Bhai Amritpal Singh ਨੂੰ ਲੈ ਕੇ ਹੋ ਗਿਆ ਮਾਹੌਲ ਗਰਮ। ਜਦੋਂ ਦਾ bhai amritpal singh ਵੱਲੋਂ ਐਮਪੀ ਦੀਆਂ ਚੋਣਾਂ ਲੜੇ ਜਾਣ ਦਾ ਐਲਾਨ ਹੋਇਆ ਹੈ ਤਾਂ ਸਿਆਸਤ ਬਹੁਤ ਜ਼ਿਆਦਾ ਗਰਮਾ ਗਈ ਹੈ ਤੇ ਬਹੁਤ ਸਾਰੇ ਵੱਡੇ ਲੀਡਰਾਂ ਵਿੱਚ ਇਸ ਨੂੰ ਲੈ ਕੇ ਹਫੜਾ ਦਫੜੀ ਮਚ ਗਈ ਹੈ। ਤੇ ਹਲਕਾ ਖਡੂਰ ਸਾਹਿਬ ਵਿੱਚ ਜੋ bhai amritpal singh ਵੱਲੋਂ ਆਜ਼ਾਦ ਚੋਣਾਂ ਲੜੇ ਜਾਣ ਦਾ ਐਲਾਨ ਹੋਇਆ ਹੈ, ਉਸ ਤੋਂ ਬਾਅਦ ਕਈ ਬੁੱਧੀਜੀਵੀਆਂ ਵੱਲੋਂ ਆਪਣੇ ਵਿਚਾਰ ਰੱਖੇ ਜਾ ਰਹੇ ਨੇ। ਤੇ bhai amritpal singh ਨੂੰ ਲੈ ਕੇ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਵੱਲੋਂ ਹਲਕੇ ਦੇ ਲੋਕਾਂ ਨੂੰ ਅਜਿਹਾ ਕੀ ਕਹਿ ਦਿੱਤਾ ਗਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਜਰੂਰ ਕਮੈਂਟ ਕਰਿਓ।
ਖਡੂਰ ਸਾਹਿਬ ਵਾਲਿਓ, ਦੀਪ ਸਿੱਧੂ ਕਹਿੰਦਾ ਸੀ, ਕਹਿੰਦਾ ਪੰਥ ਦਾ ਮਿਹਣਾ ਨਾ ਲਿਓ, ਦੁਨੀਆ ਦਾ ਮਿਹਣਾ ਲੈ ਲਿਓ। ਪੰਥ ਦਾ ਮਿਹਣਾ ਸਦੀਆਂ ਤੱਕ ਖਹਿੜਾ ਨਹੀਂ ਛੱਡਦਾ। ਗੰਗੂ ਨੇ ਸਾਹਿਬਜ਼ਾਦਿਆਂ ਨੂੰ ਫੜਾਇਆ ਸੀ ਮਾਤਾ ਗੁਜਰੀ ਜੀ ਨੂੰ। ਅੱਜ ਵੀ ਜਦੋਂ ਨਮਕ ਹਰਾਮ ਦੀ ਗੱਲ ਕਰਦੇ ਆ, ਅਗਲਾ ਕਹਿੰਦਾ ਗੰਗੂ, ਗੰਗੂ ਦਾ ਵਾਰਸ। ਠੱਗਾਂ ਦੀ ਗੱਲ ਕਰਦੇ ਆ, ਬੇਈਮਾਨਾਂ ਦੀ ਗੱਲ ਕਰਦੇ ਆ, ਆਪਾਂ ਕਹਿੰਦੇ ਆ ਗੰਗੂ ਦੀ ਔਲਾਦ। ਇਸ ਕਰਕੇ ਆਪਾਂ ਗੰਗੂ ਦੀਆਂ ਔਲਾਦਾਂ ਨਹੀਂ, ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪੁੱਤਰ ਹੈ। ਮੌਕਾ ਚਾਹੇ ਤਾਂ ਆਪਾਂ amritpal singh ਨੂੰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਜੇਲ੍ਹ ਚੋਂ ਕਢਾਈਏ ਬਾਹਰ, ਪਾਰਲੀਮੈਂਟ ਦੇ ਵਿੱਚ ਭੇਜੀਏ ਤੇ ਉੱਥੇ ਜਾ ਕੇ ਸਾਡੇ ਭਾਈ ਸਾਹਿਬ ਬੋਲਣ ਤੇ ਸਿੱਖ ਨਜ਼ਾਰਾ ਆ ਜਾਵੇ, ਚੜ੍ਹਦੀ ਕਲਾ ਹੋ ਜਾਣੀ। ਖਡੂਰ ਸਾਹਿਬ ਵਾਲਿਓ, ਜੇ ਤੁਸੀਂ amritpal singh ਨੂੰ ਹਰਾਤਾ ਤਾਂ ਸਮਝ ਲਿਓ ਹੁਣ ਸਿੱਖਾਂ ਦੀ ਅਗਵਾਈ ਕਰਨ ਵਾਲਾ ਕੋਈ ਲੀਡਰ ਨਹੀਂ ਤੁਹਾਨੂੰ ਮਿਲਣਾ। ਬੱਬਰ ਸ਼ੇਰ ਆ ਉਹ, ਤੁਹਾਡੇ ਲਈ ਜੇਲ੍ਹ ਕੱਟ ਰਿਹਾ, ਪਰ ਆਪਣਾ ਫਰਜ਼ ਬਣਦਾ। ਭਾਈ ਸਾਹਿਬ bhai amritpal singh ਦੀ ਅਸੀਂ ਸਪੋਰਟ ਪੂਰੀ ਠੋਕ ਕੇ ਕਰਦੇ ਹਾਂ ਤੇ ਪ੍ਰਚਾਰ ਵੀ ਕਰਾਂਗੇ। amritpal singh ਦੀ ਚੜ੍ਹਦੀ ਕਲਾ ਹੋਵੇ, ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇ।